ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਵੀਡੀਓ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਦਿਲ ਤੋਂ ਆਪਾਂ ਧੰਨਵਾਦ ਕਰਦੇ ਹਾਂ ਜਿਹੜੀਆਂ ਭੈਣਾਂ ਆਪਾਂ ਨੂੰ ਇੰਨਾ ਸਪੋਰਟ ਕਰਦੀਆਂ ਨੇ, ਵੀਡੀਓ ਤੇ ਕਮੈਂਟ ਕਰਦੀਆਂ ਨੇ, ਲਾਈਕ ਕਰਦੀਆਂ ਨੇ, ਸ਼ੇਅਰ ਕਰਦੀਆਂ ਤੇ ਸਬਸਕ੍ਰਾਈਬ ਵੀ ਕਰਦੀਆਂ ਨੇ। ਇਸੇ ਲਈ ਜਿਹੜੀਆਂ ਭੈਣਾਂ ਭੈਣ ਭਰਾ ਨਵੇਂ ਚੈਨਲ ਤੇ ਆਉਂਦੇ ਨੇ, ਉਹਨਾਂ ਨੂੰ ਆਪਾਂ ਦਿਲ ਤੋਂ ਰਿਕੁਐਸਟ ਕਰਦੇ ਹਾਂ, ਪਲੀਜ਼ ਜਦੋਂ ਚੈਨਲ ਤੇ ਨਵੇਂ ਆਉਂਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਇੱਕ ਬਟਨ ਪ੍ਰੈਸ ਕਰਨ ਨਾਲ ਤੁਹਾਡਾ ਆਪਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਹੁੰਦੇ ਆ, ਉਹਦੇ ਨਾਲ ਆਪਾਂ ਨੂੰ ਹੌਸਲਾ ਮਿਲਦਾ ਕੁਛ ਨਵਾਂ ਲੈ ਕੇ ਆਉਣ ਦਾ, ਨਵਾਂ ਕੁਛ ਕਰਨ ਦਾ। ਇਸ ਲਈ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਅੱਜ ਜਿਹੜੇ ਸੂਟ ਲੈ ਕੇ ਆਪਾਂ Audi ਦੇ ਲੈ ਕੇ ਆਏ, Audi brand ਦੇ ਸੂਟ ਹੋਣਗੇ ਸਾਰੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਕਿਸੇ ਵੀ ਮੇਰੀ ਭੈਣ ਨੇ ਬਾਹਰਲੀ ਕੰਟਰੀ ਤੋਂ ਆਪਾਂ ਨੂੰ ਆਰਡਰ ਦੇਣਾ, ਪ੍ਰਿੰਟ ਸੂਟਾਂ ਦਾ ਦੇਣਾ, ਵਰਕ ਵਾਲਿਆਂ ਦਾ ਦੇਣਾ, ਕਿਸੇ ਵੀ ਪ੍ਰਕਾਰ ਦੇ ਸੂਟਾਂ ਦਾ ਦੇਣਾਗਾ, ਆਪਾਂ ਹਰ ਪ੍ਰਕਾਰ ਦਾ ਆਪਣੇ ਕੋਲੇ ਫੈਬਰਿਕ ਹੁੰਦਾ, ਹਰ ਪ੍ਰਕਾਰ ਦਾ ਹੀ ਆਪਾਂ ਤਿਆਰ ਕਰਵਾ ਕੇ ਦਿੰਦੇ ਹਾਂ। ਤੁਸੀਂ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਜੁੜ ਸਕਦੇ ਹੋਗੇ ਤੇ ਆਪਣੀ ਪਸੰਦੀਦਾ ਸੂਟ ਆ ਜਿਹੜੇ ਤਿਆਰ ਕਰਵਾ ਸਕਦੇ ਹੋ, ਪਸੰਦੀ ਦੀ ਸਾਡੇ ਤੋਂ ਸਟਿਚਿੰਗ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਾਂ ਹਰ ਇੱਕ ਕੋਨੇ 'ਚ ਹੀ, ਜਿਹੜਾ ਕਿਸੇ ਵੀ ਕੋਨੇ 'ਚ ਬੈਠੇ ਹੋਵੋਗੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਫਸਟ ਸੂਟ ਜਿਹੜਾ ਆਪਣਾ ਰਹਿਣ ਵਾਲਾ ਗਾ, ਇਹਦੀ ਆਪਾਂ ਵੀਡੀਓ ਨਹੀਂ ਤੀ ਲਗਾਈ ਹੈਗੀ। ਇਹ ਆਪਣਾ ਸੈੱਟ ਹੈਗਾ ਜਿਹੜਾ ਆਫਲਾਈਨ ਹੀ ਸੇਲ ਹੋ ਗਿਆ ਸੀਗਾ। ਦੇਖ ਸਕਦੇ ਹੋਗੇ ਤੁਸੀਂ ਫਸਟ ਸੂਟ, ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਜੇ ਪੈਰਟ ਜਿਹੇ ਕਲਰ ਦੇ ਉੱਤੇ ਸੂਟ ਆ ਗਿਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆ ਗਈ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ, ਸਿੰਗਲ ਹੀ ਕਲਰ ਹੈਗਾ। ਕਲਰ ਚੋਇਸ ਨਾ ਰੱਖਿਓ ਇਹਦੇ ਵਿੱਚ ਵੀ ਆਹ ਡਿਜ਼ਾਈਨ 'ਚ ਸਾਨੂੰ ਕਲਰ ਦਵੋ, ਹੋਰ ਇਹਦੇ ਵਿੱਚ ਕੋਈ ਕਲਰ ਨਹੀਂ ਮਿਲਣਾ। ਜਸਟ ਆਪਣੇ ਕੋਲੇ ਇੱਕ ਕਲਰ ਹੈਗਾ। ਇਹ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। 650 ਇਹਦਾ ਰੇਟ ਰਹਿਣ ਵਾਲਾ। ਪਿਓਰ Audi brand ਦੇ ਸੂਟ ਨੇ ਇਹ। ਇਹ ਫਸਟ ਸੂਟ ਆ ਗਿਆ ਆਪਣੇ ਕੋਲੇ। ਸੈਕੰਡ ਜਿਹੜਾ ਆ ਗਿਆ, ਫਰੋਜੀ ਗ੍ਰੀਨ ਜਿਹਾ ਆ ਗਿਆ। ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆਂਗੇ। ਪਿਓਰ ਓਰੀਜਨਲ Audi brand ਆ ਗਈ। ਜਿਵੇਂ ਕਈ ਭੈਣਾਂ ਮੇਰੀਆਂ ਜੌਬ ਕਰਦੀਆਂ ਨੇ, ਉਹਨਾਂ ਲਈ ਬੈਸਟ ਕਲੈਕਸ਼ਨ ਆ ਗਈ। ਪਿਓਰ ਦਾ ਦੁਪੱਟਾ, ਕੋਟੇ ਦਾ ਦੁਪੱਟਾ ਲਗਾ ਕੇ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਡੇਲੀ ਵੀਅਰ ਲਈ ਯੂਜ਼ ਕਰ ਸਕਦੇ ਹੋ, ਜੌਬ ਤੇ ਪਾਉਣ ਲਈ ਬਹੁਤ ਵਧੀਆ ਫੈਬਰਿਕ ਹੈਗਾ। ਹਰਾ ਫਰੋਜੀ, ਇਹਦੇ ਵਿੱਚ ਆਪਾਂ ਚਾਰ ਕਲਰ ਦਵਾਂਗੇ ਤੁਹਾਨੂੰ। ਹਰਾ ਫਰੋਜੀ ਆ ਗਿਆ। ਨੈਕਸਟ ਕਲਰ ਇਹਦੇ ਵਿੱਚ ਆਪਣੇ ਕੋਲੇ ਮਸਟਰਡ ਆ ਗਿਆ। ਦੇਖ ਸਕਦੇ ਹੋਗੇ ਮਸਟਰਡ ਦਾ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ। ਕਲਰ ਕੰਬੀਨੇਸ਼ਨ ਲਾਈਟ ਤੇ ਮਸਟਰਡ ਦਾ ਕੀਤਾ ਹੋਇਆ, ਲਾਈਟ ਸਕਿਨ ਦਾ ਤੇ ਮਸਟਰਡ ਦਾ। ਅੱਗੇ ਆ ਗਿਆ ਆਪਣੇ ਕੋਲੇ ਕਾਪਰ ਜਿਹਾ ਸ਼ੇਡ, ਇਹ ਵੀ ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ ਸ਼ੇਡ ਨੇ। ਅੱਗੇ ਆ ਗਿਆ ਆਪਣੇ ਕੋਲੇ ਗ੍ਰੇ, ਬਲੂ ਗ੍ਰੇ ਜਿਹਾ, ਇਹ ਪ੍ਰੋਪਰ ਗ੍ਰੇ ਨਹੀਂ ਹੈਗਾ, ਥੋੜੀ ਜਿਹੀ ਜਿਹੜਾ ਕਲਰ ਦਾ ਫਰਕ ਆ, ਬਲੂ ਗ੍ਰੇ ਜਿਹਾ ਹੈਗਾ। ਇਹ ਚਾਰ ਕਲਰ ਦਵਾਂਗੇ ਇਹਦੇ ਵਿੱਚ ਆਪਾਂ ਤੁਹਾਨੂੰ। 650 ਰੇਟ ਹੈ ਇਹਦਾ ਸੂਟ ਦਾ। ਜੇ ਤੁਸੀਂ ਦੋ ਸੂਟ ਲਵੋਗੇ ਤਾਂ ਤੁਹਾਡੀ ਸ਼ਿਪਿੰਗ ਚਾਰਜ ਜਿਹੜੇ ਵਿੱਚ ਹੀ ਹੋਣਗੇ, ਜੇ ਸਿੰਗਲ ਪੀਸ ਲਵੋਗੇ ਤਾਂ ਐਕਸਟਰਾ ਲੱਗਣਗੇ। ਦੇਖ ਸਕਦੇ ਹੋਗੇ, ਦੋ ਸੂਟਾਂ ਤੇ ਫ੍ਰੀ ਸ਼ਿਪਿੰਗ ਚਾਰਜ। ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਇੱਕ ਸਿੰਗਲ ਪੀਸ ਪਹਿਲਾਂ ਤੁਹਾਨੂੰ ਦਿਖਾਤਾ ਗਾ, ਮਸਟਰਡ ਹੋ ਗਿਆ, ਹਰਾ ਫਰੋਜੀ ਹੋ ਗਿਆ। ਨੈਕਸਟ ਜਿਹੜੀ ਕਲੈਕਸ਼ਨ ਲੈ ਕੇ ਆਏ ਆਪਾਂ ਤੁਹਾਡੇ ਲਈ ਬਰੋਸੇ ਦੀ ਲੈ ਕੇ ਆਏ ਹਾਂ। ਇਹਦੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ। ਵੈਸੇ ਆਪਾਂ ਬਰੋਸਾ ਨਹੀਂ ਸੇਲ ਕਰਦੇ ਹੈਗੇ। ਤੁਸੀਂ ਕਿਸੇ ਵੀ ਹੁਣ ਤੱਕ ਦੀ ਸਮਰ ਕਲੈਕਸ਼ਨ ਦੀ ਵੀਡੀਓ 'ਚ ਮੇਰੇ ਕੋਲੇ ਬਰੋਸਾ ਨਹੀਂ ਦੇਖਿਆ ਹੋਣਾ। ਇਹ ਆਪਾਂ ਸੇਲ ਨਹੀਂ ਕਰਦੇ, ਬਟ ਹੁਣ ਕਈ ਭੈਣਾਂ ਦੇ ਆਪਣੇ ਕੋਲੇ ਡਿਮਾਂਡ ਆ ਰਹੀ ਸੀ, ਉਹਨਾਂ ਕਰਕੇ ਲੈ ਕੇ ਆਏ। ਇੱਕ ਪੀਸ ਆਪਣਾ ਪਹਿਲਾਂ ਹੁਣੀ ਸੇਲ ਹੋ ਗਿਆ ਆਨਲਾਈਨ, ਆਫਲਾਈਨ। ਕਾਟਨ ਬਰੋਸਾ ਗਾ ਇਹ, ਐਸਕੇ ਦਾ ਬਰੋਸਾ ਗਾ ਸਾਰਾ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ। ਇਹਦਾ ਜਿਹੜਾ ਰੇਟ ਆ 400 ਰੁਪਈਆ ਰਹਿਣ ਵਾਲਾ ਗਾ। ਗੋਲਡਨ ਜਿਹਾ ਕਲਰ ਆ ਗਿਆ ਫਸਟ, ਸੈਕੰਡ ਕਲਰ ਆ ਗਿਆ ਆਪਣੇ ਕੋਲੇ ਰਸਟ ਜਿਹਾ, ਜਿਹੜਾ ਥਰਡ ਕਲਰ ਆ ਗਿਆ ਉਹ ਆ ਗਿਆ ਆਪਣੇ ਕੋਲੇ ਗ੍ਰੀਨ, ਬੋਟਲ ਗ੍ਰੀਨ ਕਹਿ ਸਕਦੇ ਆਂਗੇ। ਤੁਹਾਨੂੰ ਦਿਖਾਏ ਨੇ Audi brand ਦੇ। ਇਹ ਸਿੰਗਲ ਪੀਸ ਪਿਆ ਗਾ ਆਪਣੇ ਕੋਲੇ। ਇਹ ਅਲੱਗ-ਅਲੱਗ ਕਲਰ ਪਏ ਨੇ, ਚਾਰ ਕਲਰ ਚੁਆਇਸ ਤੁਸੀਂ ਰੱਖ ਸਕਦੇ ਹੋਗੇ ਇਹਨਾਂ ਦੇ ਵਿੱਚ। ਕਾਪਰ ਜਿਹਾ ਸ਼ੇਡ ਆ ਗਿਆ, ਗ੍ਰੇ ਕਲਰ ਆ ਗਿਆ, ਮਸਟਰਡ ਕਲਰ ਆ ਗਿਆ ਤੇ ਹਰਾ ਫਰੋਜੀ ਆ ਗਿਆ। ਬਹੁਤ ਜ਼ਿਆਦਾ ਪਿਆਰੇ ਜਿਹੇ ਸ਼ੇਡ ਨੇ ਸਾਰੇ। ਇਹਨਾਂ ਦੇ ਵਿੱਚੋਂ ਤੁਸੀਂ ਕਲਰ ਚੁਆਇਸ ਰੱਖ ਸਕਦੇ ਹੋ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਸ਼ਿਪਿੰਗ ਫ੍ਰੀ ਲੈਣ ਲਈ ਤੁਹਾਨੂੰ ਦੋ ਸੂਟ ਬਾਏ ਕਰਨੇ ਪੈਣਗੇ। 1300 ਦੇ ਦੋ ਸੂਟ ਪੈਣਗੇ ਫ੍ਰੀ ਸ਼ਿਪਿੰਗ ਤੇ। ਜੇ ਸਿੰਗਲ ਪੀਸ ਲੈਣਾ 650 ਦਾ, ਐਕਸਟਰਾ ਚਾਰਜ ਦੇਣੇ ਪੈਣਗੇ ਸ਼ਿਪਿੰਗ ਦੇ। ਨਾਲ ਹੀ ਆਪਾਂ ਤੁਹਾਨੂੰ ਸਾਰੀ ਡਿਟੇਲ ਦਿੰਨੇ ਆਂਗੇ। Audi brand ਦੇ ਤੇ ਬਰੋਸਾ ਗਾ, ਬਰੋਸਾ 400 ਦਾ ਗਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ। ਐਸਕੇ ਦਾ ਬਰੋਸਾ ਗਾ। ਕਿਸੇ ਵੀ ਮੇਰੀ ਭੈਣ ਨੇ ਇਹਨਾਂ ਦੇ ਵਿੱਚੋਂ ਕੋਈ ਸੂਟ ਬਾਏ ਕਰਨਾ, ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਆਰਡਰ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਨਾਲ। ਤਦ ਤੱਕ ਲਈ ਧੰਨਵਾਦ।